ਕਾਰਨ ਇਹ ਹੈ ਜੀ, ਕੱਲ੍ਹ ਰਾਤ ਨੂੰ ਸਾਡਾ ਕੱਲ੍ਹ ਤਕਰੀਬਨ ਸਵੇਰੇ ਗਿਆਰਾਂ ਵਜੇ ਸਾਡਾ ਕਨੈਕਸ਼ਨ ਕੱਟ ਦਿੱਤਾ ਗਿਆ ਸੀਗਾ ਬਿਜਲੀ ਮਹਿਕਮੇ ਵੱਲੋਂ। ਅਸੀਂ ਸਾਰਾ ਕੁਝ ਪੈਸੇ ਦੇ ਕੇ, ਸਪੈਸ਼ਲੀ ਪੈਸੇ ਦੇ ਕੇ ਲੋਡ ਵਧਾਇਆ, ਠੀਕ ਹੈ ਜੀ। ਹਾਲਾਂਕਿ ਸਰਕਾਰੀ ਫੀਸ ਜਿੰਨੀ ਲੱਗਦੀ ਸੀ, ਉਸ ਤੋਂ ਵੀ ਜ਼ਿਆਦਾ ਦਿੱਤੇ। ਦੂਸਰਾ, ਰਾਤ ਅਗਰ ਸਾਡੇ ਕੱਲ੍ਹ ਦਿਨੇ ਕਨੈਕਸ਼ਨ ਕੱਟਿਆ ਗਿਆ, ਦਿਨੇ ਮੈਂ ਤੁਹਾਡੀ ਵੈਬਸਾਈਟ ਭਾਜੀ, ਤੁਹਾਡੇ ਲਾਈਨਮੈਨ ਨੇ ਕਿਹਾ ਅਸੀਂ ਤਾਰਾਂ ਨਹੀਂ ਜੋੜ ਸਕਦੇ।
ਨਹੀਂ, ਕਨੈਕਸ਼ਨ ਨਹੀਂ ਕੱਟਿਆ ਤੁਹਾਡਾ ਕਨੈਕਸ਼ਨ।
ਰਾਤੀ ਮੈਨੂੰ ਅੱਠ ਵਜੇ ਤੁਹਾਡਾ ਲਾਈਨਮੈਨ ਫੋਨ ਕਰਕੇ ਕਹਿ ਰਿਹਾ ਕਿ ਅਸੀਂ ਤਾਰਾਂ ਨਹੀਂ ਜੋੜ ਸਕਦੇ। ਮੈਂ ਕਿਹਾ ਰੀਜ਼ਨ? ਕਹਿੰਦੇ ਸਾਡੇ ਜੀ ਸਾਹਿਬ ਨੇ ਮਨਾ ਕੀਤਾ।
ਇੱਕ ਮਿੰਟ ਰਹਿਣ ਰਹਿਣ ਦਿਓ, ਰਹਿਣ ਦਿਓ ਸਰ, ਰਹਿਣ ਦਿਓ।
ਸਰ, ਕੀ ਨਾਮ ਹੈ ਜੀ? ਇੱਕ ਮਿੰਟ ਸਰ, ਕੀ ਨਾਮ ਹੈ ਜੀ?
ਐਸਡੀਓ ਸਾਹਿਬ ਤੋਂ ਲੈ ਲਓ ਸਰ, ਮੈਂ ਨਹੀਂ ਦੇ ਸਕਦਾ ਇੰਟਰਵਿਊ।
ਕੀ ਨਾਮ ਹੈ ਸਰ? ਜੀ ਨਾਮ ਕੀ ਤੁਹਾਡਾ? ਸਰ, ਸਰ ਕੀ ਮਾਮਲਾ ਕੀ ਹੋਇਆ ਵਾ? ਸਰ, ਮਾਮਲਾ ਕੀ ਹੋਇਆ ਸਰ?
ਇੱਕ ਮਿੰਟ ਆ ਗਿਆ, ਇੱਕ ਮਿੰਟ ਮੈਂ ਕਰੇ ਨਾਲ।
ਬਿਲਕੁਲ ਜੀ, ਭੱਜਦਾ ਨਜ਼ਰ ਆਇਆ, ਕਿਉਂਕਿ ਇਹਨਾਂ ਦੇ ਮਨ 'ਚ ਖੋਟ ਹੈ ਜੀ, ਬਿਜਲੀ ਮਹਿਕਮੇ 'ਚ ਖੋਟ ਹੈ ਜੀ।
ਜੀ ਜੀ
ਸਾਨੂੰ ਅਗਰ ਕੋਈ ਸਾਡਾ ਕਨੈਕਸ਼ਨ ਅਗਰ ਕੱਟਿਆ ਗਿਆ, ਸਾਨੂੰ ਬਗੈਰ ਵਿਦਆਊਟ ਨੋਟਿਸ ਦੇ ਕੇ ਕੱਟਿਆ ਗਿਆ, ਸਾਡੇ ਕਨਸੈਂਟ ਤੋਂ ਬਗੈਰ ਕੱਟਿਆ ਗਿਆ।
ਜੀ ਜੀ
ਔਰ ਮੈਨੂੰ ਲੱਗਦਾ ਜੀ, ਐਸ ਪਰ ਇਹਨਾਂ ਦੀ ਡ- ਸਾਡੇ ਨਾਲ ਗੱਲ ਹੋਈ ਹੈ ਤੇ ਮੈਨੂੰ ਐਂ ਲੱਗਦਾ ਕਿ ਇਹਨਾਂ ਨੇ ਕੋਈ ਪੈਸਿਆਂ ਦੀ ਡਿਮਾਂਡ ਕੀਤੀ ਸੀਗੀ ਜੀ, ਜੋ ਅਸੀਂ ਨਹੀਂ ਦੇ ਸਕੇ। ਭਗਵੰਤ ਮਾਨ ਜੀ ਵੱਲੋਂ, ਸਾਡੇ ਜਿਹੜੇ ਚੀਫ ਮਿਨਿਸਟਰ ਨੇ, ਉਹਨਾਂ ਵੱਲੋਂ ਇਹ ਕਿਹਾ ਕਿ ਕਰਪਟ ਫ੍ਰੀ ਪੰਜਾਬ ਰੱਖਣਾ, ਔਰ ਕਰਪਟ ਫ੍ਰੀ ਪੰਜਾਬ ਮੈਨੂੰ ਲੱਗਦਾ ਨਹੀਂ ਹੈ ਜੀ ਸਾਡਾ ਕਰਪਟ ਫ੍ਰੀ ਪੰਜਾਬ ਹੈਗਾ।
ਜੀ ਜੀ
ਪੰਜਾਬ ਸਟੇਟ ਪਾਵਰਕਾਮ ਲਿਮਟਿਡ ਹਮੇਸ਼ਾ ਆਪਣੀ ਹਰਕਤਾਂ ਕਰਕੇ ਸੁਰੱਖਿਆ ਵਿੱਚ ਰਹਿੰਦਾ ਹੈ। ਤਾਜ਼ਾ ਮਾਮਲਾ ਲੁਧਿਆਣੇ ਮਾਡਲ ਟਾਊਨ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ P S P C L ਦੇ ਮੁਲਾਜ਼ਮ ਨੇ ਬਗੈਰ ਕੋਈ ਜਾਣਕਾਰੀ ਦਿੱਤੇ ਇੰਸਟੀਚਿਊਟ ਦਾ ਬਿਜਲੀ ਦਾ ਕਨੈਕਸ਼ਨ ਕੱਟ ਕੇ ਚਲੇ ਗਏ। ਤੁਹਾਨੂੰ ਦੱਸ ਦਈਏ ਕਿ ਇਸ ਇੰਸਟੀਚਿਊਟ ਦੇ ਵਿੱਚ ਸੰਚਾਲਕ ਦਾ ਪਰਿਵਾਰ ਵੀ ਰਹਿੰਦਾ ਹੈ, ਜਿਨ੍ਹਾਂ ਦੇ ਬਜ਼ੁਰਗ ਪਰਿਵਾਰ ਮੈਂਬਰਾਂ ਨੂੰ ਗਰਮੀ ਕਾਰਨ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਰਵੀ ਰਵੀ ਸ਼ਰਮਾ।
ਜੀ, ਕਿਹੜੀ ਜਗ੍ਹਾ ਖੜੇ ਹੋ ਇਸ ਟਾਈਮ?
ਅਸੀਂ ਮਾਡਲ ਟਾਊਨ ਬਿਜਲੀ ਦਫ਼ਤਰ।
ਕੀ ਕਾਰਨ ਅੱਜ ਤੁਸੀਂ ਇੱਥੇ ਆਏ ਹੋ?
ਕਾਰਨ ਇਹ ਹੈ ਜੀ, ਕੱਲ੍ਹ ਰਾਤ ਨੂੰ ਸਾਡਾ ਕੱਲ੍ਹ ਤਕਰੀਬਨ ਸਵੇਰੇ ਗਿਆਰਾਂ ਵਜੇ ਸਾਡਾ ਕਨੈਕਸ਼ਨ ਕੱਟ ਦਿੱਤਾ ਗਿਆ ਸੀਗਾ ਬਿਜਲੀ ਮਹਿਕਮੇ ਵੱਲੋਂ।
ਜੀ ਜੀ, ਕਿਉਂ ਕੱਟਿਆ ਗਿਆ ਸਰ, ਕੁਝ ਪਤਾ ਲੱਗਿਆ?
ਸਾਨੂੰ ਰੀਜ਼ਨ ਉਹਨਾਂ ਨੇ ਦਿੱਤਾ ਸੀਗਾ ਜੀ ਕਿ ਸਾਡੇ ਬਿਲਡਿੰਗ 'ਚ ਕੋਈ ਸ਼ਾਰਟ ਕਰਕੇ ਇਹ ਪ੍ਰੋਬਲਮ ਆ ਰਹੀ ਹੈ ਕਿ ਲੋਕਾਂ ਦੇ ਘਰ 'ਚ ਕਰੰਟ ਜਾ ਰਿਹਾ। ਹਾਲਾਂਕਿ ਸਾਡਾ ਜੋ ਮੀਟਰ ਆ, ਉਹ ਲੋਕਾਂ ਦੇ ਮੀਟਰ ਨਾਲੋਂ ਅਲੱਗ ਲੱਗਾ ਹੋਇਆ, ਔਰ ਪਲੱਸ ਸਾਡਾ ਥ੍ਰੀ ਫੇਸ ਕਨੈਕਸ਼ਨ ਹੋਣ ਕਰਕੇ ਇਹਨਾਂ ਨੇ ਸਾਨੂੰ ਕੋਈ ਰੀਜ਼ਨ ਦਿੱਤਾ ਨਹੀਂ ਸੀਗਾ।
ਜੀ ਜੀ
ਰਾਤ ਨੂੰ ਅੱਠ ਵਜੇ ਸਾਨੂੰ ਫੋਨ ਕਰਕੇ ਕਿਹਾ ਜਾ ਰਿਹਾ ਕਿ ਜੀ ਤੁਹਾਡਾ ਕਨੈਕਸ਼ਨ ਕਰਕੇ ਲੋਕਾਂ ਦੇ ਘਰ 'ਚ ਕਰੰਟ ਜਾ ਰਿਹਾ।
ਜੀ
ਹਾਲਾਂਕਿ ਪੂਰਾ ਦਿਨ ਸਾਡੀ ਇੰਸਟੀਚਿਊਟ ਵਿੱਚ ਅਸੀਂ ਹੁੰਦੇ ਹਾਂ ਅਤੇ ਸਾਨੂੰ ਆ ਕੇ ਕੋਈ ਸਾਨੂੰ ਦੱਸਿਆ ਜਾਵੇ ਕਿ ਜੀ ਅਸੀਂ ਇਹ ਕਨੈਕਸ਼ਨ ਤਾਂ ਕੱਟ ਰਹੇ ਹਾਂ ਤੁਹਾਡੇ ਕਨਸੈਂਟ ਤੋਂ ਬਗੈਰ, ਜਾਂ ਸਾਡੇ ਕਨਸੈਂਟ ਤੋਂ ਬਗੈਰ ਸਾਨੂੰ ਆ ਕੇ ਦੱਸਣ ਕਿ ਤੁਹਾਡੇ ਕਰਕੇ ਆਹ ਪ੍ਰੋਬਲਮ ਆ ਰਹੀ ਹੈ, ਅਸੀਂ ਕੋਈ ਇਲੈਕਟ੍ਰੀਸ਼ਨ ਬੁਲਾ ਕੇ ਜਾਂ ਕੋਈ ਇਹਨਾਂ ਦਾ ਪ੍ਰਾਈਵੇਟ ਬੰਦਾ ਬੁਲਾ ਕੇ ਅਸੀਂ ਆਪਣਾ ਕਨੈਕਸ਼ਨ ਠੀਕ ਜਾਂ ਚੈੱਕ ਕਰਵਾ ਸਕੀਏ।
ਜੀ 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 ਸਰ ਜੀ, ਮਹੱਲੇ ਵਾਲਾ ਤੁਹਾਡੇ ਨਾਲ ਕੋਈ ਆ ਕੇ ਮਿਲਿਆ ਜਿਹਨੇ ਕੋਈ ਇੱਕ ਇੱਦਾਂ ਦਾ ਦੱਸਿਆ ਹੋਵੇ ਜਾਂ ਕੋਈ ਤੁਹਾਡੇ ਧਿਆਨ 'ਚ ਹੈ ਇਸ ਤਰ੍ਹਾਂ ਦੀ ਗੱਲ?
ਹਾਲਾਂਕਿ ਅਸੀਂ ਰਾਤੀ ਵੀ ਚੈੱਕ ਕੀਤਾ। ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ, ਕੋਈ ਮਹੱਲੇ ਵਾਲਾ ਸਾਡੇ ਕੋਲ ਆ ਕੇ ਨਹੀਂ ਮਿਲਿਆ ਜੀ।
ਜੀ। ਨਹੀਂ ਬੋਲਿਆ। ਤੇ ਕੱਲ੍ਹ ਦੀ ਤੁਸੀਂ ਹੁਣ ਪਰੇਸ਼ਾਨ ਹੋ?
ਬਹੁਤ ਪਰੇਸ਼ਾਨ ਹੈ ਜੀ।
ਤੇ
ਮੇਰੀ ਮੇਰੇ ਫਾਦਰ ਸਾਹਿਬ ਲਿਵਰ ਸਰੋਸਿਸ ਦੇ ਪੇਸ਼ੈਂਟ ਨੇ ਜੀ।
ਜੀ
ਰਾਤ ਨੂੰ ਗਰਮੀ 'ਚ ਸੌਣਾ ਪੈ ਪੈ ਗਿਆ ਜੀ ਸਾਨੂੰ ਰਾਤ ਨੂੰ।
ਜੀ
ਫਿਰ ਸਾਨੂੰ ਜਦ ਸਾਨੂੰ ਇਹ ਪਤਾ ਲੱਗਿਆ, ਫਿਰ ਅਸੀਂ ਕੈਫੇ ਨੂੰ ਫੋਨ ਕੀਤਾ, ਐਸ ਡੀ ਓ ਸਾਹਿਬ ਨੂੰ ਫੋਨ ਕੀਤਾ, ਜੇ ਈ ਸਾਹਿਬ ਨੂੰ ਫੋਨ ਕੀਤਾ, ਈਵਨ ਸਾਡੇ ਜਿਹੜੇ ਜੇ ਈ ਅਵੀ ਚਰਾਇਆ ਜੀ ਨੇ, ਅਸੀਂ ਉਹਨਾਂ ਨੂੰ ਵੀ ਫੋਨ ਕੀਤਾ।
ਜੀ ਜੀ ਜੀ
ਫਿਰ ਜਿਹੜੇ ਹੈੱਡ ਆਫ ਡਿਪਾਰਟਮੈਂਟ ਨੇ ਪਿਊਸ਼ ਜੀ, ਅਸੀਂ ਉਹਨਾਂ ਨੂੰ ਵੀ ਫੋਨ ਕੀਤਾ, ਤਾਂ ਜਾ ਕੇ ਸਾਡਾ ਰਾਤ ਨੂੰ ਉਹਨਾਂ ਨੇ ਕਨੈਕਸ਼ਨ ਜੋੜਿਆ।
ਹੂੰ
ਬਟ ਕਨੈਕਸ਼ਨ ਜੋੜਨ
ਇਹ ਜੋੜਿਆ ਟੈਂਪਰੇਰੀ ਜਾਂ ਪੂਰਾ ਕੰਪਲੀਟ ਕਰਕੇ ਗਏ ਆ ਦੁਬਾਰੇ?
ਕੰਪਲੀਟ ਆਏ ਦਸ ਚੈੱਕ ਨਹੀਂ ਕੀਤਾ ਜੀ।
ਜੀ
ਸਾਨੂੰ ਤਾਂ ਇਹ ਕਿਹਾ, ਇਹ ਵੀ ਕਿਹਾ ਗਿਆ ਸੀਗਾ ਕਿ ਤੁਸੀਂ ਅਗਰ ਕਨੈਕਸ਼ਨ ਜੁੜਵਾਉਣਾ ਤਾਂ ਇੱਕ ਰਿਟਨ ਲਿਖ ਕੇ ਦੇ ਦਿਓ ਕਿ ਅਗਰ ਸਾਡੇ ਕਨੈਕਸ਼ਨ ਕਰਕੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਜਾਂ ਕਿਸੇ ਨੂੰ ਕੋਈ ਨੁਕਸਾਨ ਹੁੰਦਾ, ਤੁਸੀਂ ਜ਼ਿੰਮੇਵਾਰ ਹੋਵੋਗੇ।
ਜੀ
ਅਸੀਂ ਇੱਦਾਂ ਕਿੱਦਾਂ ਲਿਖ ਸਕਦੇ ਹਾਂ ਜੀ?
ਜੀ। ਨਹੀਂ, ਜਿਹੜਾ ਕਹਿੰਦੇ ਕਰੰਟ ਪਾਸ ਹੋ ਰਿਹਾ, ਉਹ ਬਾਹਰੋਂ ਪਾਸ ਹੋ ਰਿਹਾ ਕਿ ਤੁਹਾਡੀ ਬਿਲਡਿੰਗ ਦੇ ਅੰਦਰੋਂ ਸਰ?
ਸਾਨੂੰ ਕਹਿ ਰਹੇ ਸਾਡੀ ਬਿਲਡਿੰਗ 'ਚੋਂ ਪਾਸ ਕਰੰਟ ਪਾਸ ਹੋ ਰਿਹਾ ਜੀ।
ਉਹ ਕਿਸ ਤਰ੍ਹਾਂ ਹੋ ਰਿਹਾ? ਉਹਨਾਂ ਨੇ ਕੁਝ ਕਲੀਅਰ ਕੀਤਾ ਤੁਹਾਨੂੰ?
ਕੋਈ ਸਾਨੂੰ ਕਲੈਰਿਟੀ ਨਹੀਂ ਹੈ ਦਿੱਤੀ ਜੀ।
ਅਸੀਂ ਵਿੱਚ ਰਹਿ ਰਹੇ ਹਾਂ ਜੀ।
ਜੀ।
ਅਸੀਂ ਵਿੱਚ ਰਹਿ ਰਹੇ ਹਾਂ ਜੀ, ਸਾਡੇ ਸਟੂਡੈਂਟਸ ਆਉਂਦੇ ਨੇ, ਕਿਸੇ ਨੂੰ ਤਾਂ ਕਰੰਟ ਲੱਗੇਗਾ ਨਾ ਜੀ।
ਇਸ ਤਰ੍ਹਾਂ ਦਾ। ਜੀ ਜੀ। ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ ਸਰ?
ਮੰਗ ਇਹ ਕਰਦੇ ਹਾਂ ਜੀ, ਬਿਜਲੀ ਮਹਿਕਮਾ ਪਹਿਲਾਂ ਤਾਂ ਸਾਨੂੰ ਮਾਫੀ ਮੰਗੇ, ਦੂਜਾ ਜਿਹੜੇ ਕੰਪਨਸੇਸ਼ਨ ਅਸੀਂ ਰਾਤ ਨੂੰ ਰਾਤ ਕੱਟੀ ਹੈ ਗਰਮੀ 'ਚ, ਉਹ ਸਾਨੂੰ ਉਹਦਾ ਜਿਹੜਾ ਹੈਲਪ ਕਰੇ ਜੀ।
ਜੀ ਜੀ। ਹਰਜਾਨ।
ਸਾਨੂੰ ਜਿਹੜੇ ਸਾਡੇ ਅਫਸਰ ਨੇ ਇੱਥੇ ਦੇ, ਸਾਡੀ ਗੱਲ ਸੁਣਨ, ਸਾਡੀ ਪੰਜਾਬ ਸਰਕਾਰ ਸਾਡੀ ਗੱਲ ਸੁਣੇ ਇਸ ਬਾਰੇ।
ਜੀ। ਤੇ ਹੁਣ ਤੁਸੀਂ ਕਿਸੇ ਨਾਲ ਗੱਲਬਾਤ ਕੀਤੀ?
ਮੈਂ ਜੀ ਕੀਤੀ ਹੈ ਜੀ, ਹੁਣੀ ਜੀ ਅਵੀ ਚਰਾਏ ਜੀ ਨਾਲ ਗੱਲ ਕੀਤੀ ਸੀਗੀ, ਜਿਹਦਾ ਕਿ ਮੈਂ ਤੁਹਾਨੂੰ ਰਿਕਾਰਡ ਵੀ ਦੇ ਸਕਦਾ।
ਜੀ ਜੀ ਜੀ
ਉਹ ਮੈਨੂੰ ਇਹ ਕਹਿ ਰਹੇ ਆ ਜੀ ਕਿ ਤੁਸੀਂ ਦੁੱਗਰੀ ਵਾਲੇ ਆ ਜਾਓ, ਤੁਹਾਡੇ ਆਹ ਪ੍ਰੋਬਲਮ ਹੈ ਜੀ। ਹੁਣ ਸਾਨੂੰ ਕੋਈ ਹੱਲ ਦੱਸਣਗੇ ਤਾਂ ਅਸੀਂ ਜ਼ਰੂਰ ਪਹੁੰਚਾਂਗੇ ਜੀ ਉੱਥੇ।
ਜੀ ਜੀ। ਹੁਣ ਤੁਸੀਂ ਜਾ ਰਹੇ ਹੋ ਦੁੱਗਰੀ?
ਬਿਲਕੁਲ ਜੀ, ਜਾ ਰਹੇ ਹਾਂ ਜੀ। ਹੈਲੋ
ਹੈਲੋ।
ਹੈਲੋ, ਹਾਂਜੀ, ਅਵੀ ਜੀ ਬੋਲ ਰਹੇ ਹੋ?
ਹਾਂਜੀ ਹਾਂਜੀ।
ਅਵੀ ਜੀ, ਮੈਂ ਰਵੀ ਬੋਲ ਰਿਹਾ ਮਾਣਕਵਾਲ ਤੋਂ, ਪ੍ਰੀਤ ਵਿਹਾਰ ਤੋਂ।
ਹਾਂ ਹਾਂ
ਜਿਹੜਾ ਕੱਲ੍ਹ ਰਾਤੀ ਤੁਹਾਨੂੰ ਫੋਨ ਕੀਤਾ ਸੀਗਾ ਕਿ ਸਾਡਾ ਕਨੈਕਸ਼ਨ ਕੱਟਿਆ ਗਿਆ ਸੀ।
ਹਾਂ ਹਾਂ ਹਾਂ।
ਅਤੇ ਭਾਅ ਜੀ ਮੈਂ ਤੁਹਾਡੇ ਦਫ਼ਤਰ ਖੜ੍ਹਾ ਹੋਇਆ, ਕਾਈਂਡਲੀ ਆਉਂਗੇ?
ਦਸ ਮਿੰਟ ਲੱਗਣੇ ਜੀ, ਮੈਂ ਪਰਮਿਟ ਲਿਆ ਅੰਦਰ ਗ੍ਰਿਡ ਤੇ ਹਾਂ।
ਹਾਂਜੀ, ਮੈਂ ਮਾਡਲ ਟਾਊਨ ਵਾਲੇ ਦਫ਼ਤਰ ਖੜ੍ਹਾ ਜੀ।
ਤੁਸੀਂ ਕਿਹੜੇ ਦਫ਼ਤਰ ਖੜੇ ਹੋ? ਦੁੱਗਰੀ ਆ ਮੈਂ ਸਰ।
ਭਾਅ ਜੀ, ਜਿਹੜਾ ਕੱਲ੍ਹ ਕਨੈਕਸ਼ਨ ਕੱਟਿਆ ਸੀ, ਹਾਲੇ ਤੱਕ ਕੀ ਕਾਰਵਾਈ ਕੀਤੀ ਹੈ? ਕੋਈ ਕਾਰਵਾਈ ਕੀਤੀ ਹੈ ਆਪਾਂ?
ਕਿਹੜਾ ਕਨੈਕਸ਼ਨ ਜੀ?
ਜਿਹੜਾ ਕੱਲ੍ਹ ਤੁਸੀਂ ਇੰਸਟੀਚਿਊਟ ਦਾ ਕਨੈਕਸ਼ਨ ਕੱਟ ਕੇ ਗਏ ਸੀ ਥ੍ਰੀ ਫੇਜ਼ ਦਾ,
ਰਾਤ ਜੋੜਦਾ ਨਾ ਮੁੰਡਿਆਂ ਨੂੰ।
ਰਾਤੀ ਜੋੜਤਾ, ਬਟ ਉਹਦਾ ਹੁਣ ਕੀ ਉਹਦਾ ਕੀ ਰੀਜ਼ਨ ਸੀਗਾ ਕਿ ਕੱਟ ਦਿੱਤਾ ਤੁਸੀਂ?
ਸਰ, ਤੁਹਾਡੇ ਨਾ ਅੰਦਰ ਕੋਈ ਇਕਵਿਪਮੈਂਟ ਸ਼ਾਰਟ ਹੈ, ਜਿਹਦੇ ਕਰਕੇ ਟਰਾਂਸਫਾਰਮਰ ਤੇ ਬੈਕ ਆ ਰਹੀ, ਲੋਕਾਂ ਦੇ ਘਰ 'ਚ ਕਰੰਟ ਆ ਰਿਹਾ ਸੀਗਾ।
ਭਾਅ ਜੀ, ਉਹ ਲੋਕਾਂ ਜਿਹਨਾਂ ਜਿਨ੍ਹਾਂ ਨੇ ਕੋਈ ਕੰਪਲੇਂਟ ਕੀਤੀ ਆ ਜਾਂ ਜਿਹਨੇ ਲੋਕ ਤੁਹਾਡੇ ਕੋਲ ਆਏ ਨੇ, ਮੇਰੇ ਕੋਲ ਦਿਨ 'ਚ ਵੀ ਤਾਂ ਆ ਸਕਦੇ ਸੀਗੇ।
ਇੱਕ ਫੇਸ ਤੁਹਾਡਾ ਕੱਟਿਆ ਗਿਆ ਸੀਗਾ।
ਤੁਸੀਂ ਰਾਤ ਨੂੰ ਅੱਠ ਵਜੇ ਤੁਹਾਡਾ ਲਾਈਨਮੈਨ ਮੈਨੂੰ ਕਿਉਂ ਦੱਸ ਰਿਹਾ?
ਸਰ, ਰਾਤ ਨੂੰ ਨਹੀਂ ਕੱਟਿਆ, ਦਿਨੇ ਚਾਰ ਘੰਟੇ ਨਾ ਅਸੀਂ ਚੈਕਿੰਗ ਕੀਤੀ ਹੈ ਸਾਰੀ ਪਹਿਲਾਂ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਫਾਲਟ ਡਿਟੈਕਟ ਹੋਇਆ ਨਾ, ਉਸ ਤੋਂ ਬਾਅਦ ਇੱਕ ਫੇਸ ਤੁਹਾਡਾ ਕੱਟਿਆ, ਕੋਈ ਕਨੈਕਸ਼ਨ ਨਹੀਂ ਕੱਟਿਆ ਸੀਗਾ।
ਅਤੇ ਭਾਅ ਜੀ, ਚਾਰ ਘੰਟੇ ਜਿਹੜੇ ਡਿਟੈਕਟ ਕੀਤਾ ਹੈ, ਉਹ ਮੈਨੂੰ ਤੁਸੀਂ ਪਹਿਲਾਂ ਵੀ ਤਾਂ ਦੱਸ ਸਕਦੇ ਸੀਗੇ।
ਸਰ, ਪਹਿਲਾਂ ਕਿੱਥੋਂ ਦੱਸ ਦਿੰਦੇ ਜਦੋਂ ਮੈਨੂੰ ਪਤਾ ਹੀ ਨਹੀਂ ਕਿੱਥੇ ਫਾਲਟ ਆ।
ਔਰ ਰਾਤ ਨੂੰ ਅੱਠ ਵਜੇ ਮੈਨੂੰ ਤੁਸੀਂ ਫੋਨ ਕਰਕੇ ਕਹਿ ਰਹੇ ਹੋ ਕਿ ਸਾਡਾ ਤੁਹਾਡਾ ਇੱਦਾਂ ਕਰਕੇ ਸ਼ੋਰਟ ਹੈ, ਸਾਨੂੰ ਦਿਨ 'ਚ ਵੀ ਦੱਸ ਸਕਦੇ ਹੋ।
ਮੇਰੀ ਮੇਰੀ ਗੱਲ ਸੁਣੋ, ਮੈਂ ਮੇਰੀ ਗੱਲ ਸੁਣੋ, ਮੈਂ ਦੁੱਗਰੀ ਆ, ਦੁੱਗਰੀ ਸ਼ਮਸ਼ਾਨ ਘਾਟ ਦੇ ਕੋਲ ਦਫ਼ਤਰ ਹੈ, ਆ ਜਾਓ ਤੁਸੀਂ।
ਹਾਂਜੀ, ਦੁੱਗਰੀ ਸ਼ਮਸ਼ਾਨ ਘਾਟ ਕੋਲ ਹੋ ਤੁਸੀਂ?
ਹਾਂ।
ਠੀਕ ਹੈ ਭਾਈ। ਅਸੀਂ ਸਾਰਾ ਕੁਝ ਪੈਸੇ ਦੇ ਕੇ, ਸਪੈਸ਼ਲੀ ਪੈਸੇ ਦੇ ਕੇ ਲੋਡ ਵਧਾਇਆ, ਠੀਕ ਹੈ ਜੀ। ਹਾਲਾਂਕਿ ਸਰਕਾਰੀ ਫੀਸ ਜਿੰਨੀ ਲੱਗਦੀ ਸੀ, ਉਸ ਤੋਂ ਵੀ ਜ਼ਿਆਦਾ ਦਿੱਤੇ।
ਨਹੀਂ, ਤੁਸੀਂ ਵਧਾਇਆ ਹੋਣਾ, ਬਿਲਕੁਲ ਨੋ ਡਾਊਟ।
ਵਧਾਇਆ ਜੀ, ਸਰਕਾਰੀ ਫੀਸ ਤੋਂ ਜ਼ਿਆਦਾ ਪੈਸੇ ਦੇ ਕੇ ਵਧਾਇਆ।
ਹਾਂ,
ਦੂਸਰਾ, ਰਾਤ ਅਗਰ ਸਾਡੇ ਕੱਲ੍ਹ ਦਿਨੇ ਕਨੈਕਸ਼ਨ ਕੱਟਿਆ ਗਿਆ, ਦਿਨੇ ਮੈਂ ਤੁਹਾਡੀ ਵੈਬਸਾਈਟ, ਭਾਜੀ ਤੁਹਾਡੇ ਲਾਈਨਮੈਨ ਨੇ ਕਿਹਾ ਅਸੀਂ ਤਾਰਾਂ ਨਹੀਂ ਜੋੜ ਸਕਦੇ।
ਨਹੀਂ, ਕਨੈਕਸ਼ਨ ਨਹੀਂ ਕੱਟਿਆ ਤੁਹਾਡਾ। ਕਨੈਕਸ਼ਨ
ਰਾਤੀ ਮੈਨੂੰ ਅੱਠ ਵਜੇ ਤੁਹਾਡਾ ਲਾਈਨਮੈਨ ਫੋਨ ਕਰਕੇ ਕਹਿ ਰਿਹਾ ਕਿ ਅਸੀਂ ਤਾਰਾਂ ਨਹੀਂ ਜੋੜ ਸਕਦੇ। ਮੈਂ ਕਿਹਾ ਰੀਜ਼ਨ? ਕਹਿੰਦੇ ਸਾਡੇ ਜੇਈ ਸਾਹਿਬ ਨੇ ਮਨਾ ਕੀਤਾ।
ਮਨਾ ਨਹੀਂ ਕੀਤਾ, ਤੁਹਾਡਾ ਕਨੈਕਸ਼ਨ ਤਾਂ ਚੱਲ ਰਿਹਾ ਸੀਗਾ।
ਭਾਜੀ ਨਹੀਂ ਚੱਲ ਰਿਹਾ ਸੀ। ਮੈਂ ਰਾਤੀ ਨੌ ਵਜੇ ਤੋਂ ਬਾਅਦ ਜੜਾਇਆ, ਜਦ ਤੁਹਾਨੂੰ ਫੋਨ ਆਇਆ ਕੇ ਪੀ ਰਾਣਾ ਚਾਚਾ ਜੀ ਦਾ।
ਨਹੀਂ, ਰਾਣਾ ਜੀ ਦਾ ਮੇਰੇ ਨਾਲ ਗੱਲ ਹੁੰਦੀ ਰਹੀ ਆ ਤੇ ਤੁਹਾਡਾ ਕਨੈਕਸ਼ਨ ਚੱਲਦਾ ਸੀਗਾ, ਸਿੰਗਲ ਫੇਸ, ਸਿੰਗਲ ਫੇਸ ਚੱਲਦਾ ਸੀਗਾ।
ਹਾਂਜੀ ਭਾਜੀ, ਸਿੰਗਲ ਫੇਸ ਆ ਰਿਹਾ ਸੀ। ਸਿੰਗਲ ਫੇਸ ਨਾ ਤਾਂ ਸਾਡਾ ਏਸੀ ਚੱਲਣੇ ਸੀ, ਨਾ ਪੱਖੇ ਚੱਲ ਰਹੇ ਸੀ, ਨਾ ਮੋਟਰ ਚੱਲ ਰਹੀ ਸੀ।
ਹੂੰ ਹੂੰ ਬਿਲਕੁਲ ਬਿਲਕੁਲ।
ਮੇਰੇ ਫਾਦਰ ਸਾਹਿਬ ਲਿਵਰ ਸਿਰੋਸਿਸ ਦੇ ਪੇਸ਼ੈਂਟ ਨੇ, ਰਾਤ ਨੂੰ ਪਾਣੀ ਦੀ ਲੋੜ ਪੈ ਜੇ ਜਾਂ ਕੋਈ ਰਾਤ ਨੂੰ ਕੋਈ ਉਨੀ ਉਨੀ ਕੁ ਹੋ ਜਾਂਦੀ।
ਹੂੰ ਹੂੰ ਪਤਾ, ਐਕਚੁਅਲੀ ਮੈਂ ਤੁਹਾਨੂੰ ਗੱਲ ਦੱਸਦਾ ਤੁਹਾਨੂੰ ਗੱਲ ਦੱਸਦਾ ਤੁਹਾਡੇ ਨਾ ਕੋਈ ਇਕਵਿਪਮੈਂਟ ਸ਼ਾਰਟ ਹੋਣ ਕਰਕੇ ਸਾਡੇ ਇਸ ਪੂਰੇ ਸਿਸਟਮ 'ਚ ਕਰੰਟ ਆ ਰਹੀ ਸੀਗੀ।
ਭਾਜੀ ਇਹ ਸਾਨੂੰ ਸਾਨੂੰ ਦਿਨੇ ਕੋਈ ਨਹੀਂ, ਸਾਨੂੰ ਅਗਰ ਸ਼ਾਰਟ ਆ ਰਿਹਾ ਸੀ ਤਾਂ ਸਾਨੂੰ ਘੱਟੋ ਘੱਟ ਦਿਨੇ ਤਾਂ ਦੱਸੋ ਨਾ।
ਇੱਕ ਮਿੰਟ ਰਹਿਣ
ਸਰ ਕੀ ਨਾਮ ਹੈ ਜੀ?
ਔਨ ਕਰ ਯਾਰ, ਔਨ ਕਰ।
ਦਿਓ, ਰਹਿਣ ਦਿਓ, ਰਹਿਣ ਦਿਓ ਸਰ, ਰਹਿਣ ਦਿਓ।
ਇੱਕ ਮਿੰਟ ਸਰ, ਕੀ ਨਾਮ ਹੈ ਜੀ?
ਐਸ ਡੀ ਓ ਸਾਹਿਬ ਤੋਂ ਲੈ ਲਓ ਸਰ, ਮੈਂ ਨਹੀਂ ਦੇ
ਸਰ ਕੀ
ਹਾਂਜੀ ਵੀਰੇ,
ਸਕਦਾ ਇੰਟਰਵਿਊ।
ਨਾਮ ਹੈ ਸਰ?
ਉਹ ਇਹਨਾਂ ਨੇ ਕਿਹਾ ਕਿ ਇੱਕ ਕਨੈਕਸ਼ਨ ਕੱਟਿਆ, ਇਹ ਕਾਰਨ ਕੀ ਹੈ?
ਸਰ ਕੀ ਨਾਮ ਹੈ ਜੀ?
ਮੇਰੀ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂ ਬੋਲੋ, ਹਾਂ ਬੋਲੋ।
ਐਸਡੀਓ ਸਾਹਿਬ ਦੇ ਸਕਦੇ, ਰਿਕਾਰਡਿੰਗ ਦੇ ਦੇਣਗੇ ਤੁਹਾਨੂੰ।
ਸਰ
ਹਾਂਜੀ, ਨਹੀਂ ਤੁਸੀਂ ਕੌਣ, ਤੁਹਾਡਾ ਨਾਮ ਕੀ ਹੈ?
ਐਸਡੀਓ ਸਾਹਿਬ ਦੇ ਦੇਣਗੇ ਤੁਹਾਨੂੰ।
ਨਾਮ ਤੁਹਾਡਾ ਕੀ ਨਾਮ?
ਇੱਕ ਸ਼ੁਭ ਨਾਮ ਕੀ ਹੈ ਜੀ?
ਇੱਕ ਮਿੰਟ।
ਨਾਮ ਕੀ ਤੁਹਾਡਾ?
ਸਰ ਆ ਤੁਸੀਂ ਦੇਖ ਸਕਦੇ ਹੋ
ਸੋ ਦੇਖ ਸਕਦੇ ਹੋ ਕਿਤੇ ਨਾ ਕਿਤੇ।
ਆ ਕਰਿਓ ਗੱਲ।
ਆਫੀਸਰ।
ਹਲੋ ਸਰ, ਇੱਕ ਮਿੰਟ ਕਰ ਲਓ।
ਮੈਂ ਨਹੀਂ ਗੱਲ ਕਰਨੀ, ਮੈਂ ਕਰਨੀ ਨਹੀਂ, ਮੈਨੂੰ ਅਥਾਰਟੀ ਨਹੀਂ ਹੈ
ਅੱਛਾ, ਨਾਮ ਕੀ ਤੁਹਾਡਾ?
ਅਭੀ ਨਾਮ ਹੈ ਮੇਰਾ।
ਹਾਂਜੀ ਸਰ।
ਅਸੀਂ ਕੋਈ ਸਪੈਸੀਫਾਈ।
ਹਾਂ, ਕਿਹੜੇ ਕਿਹੜੇ ਡਿਊਟੀ ਕਿਹੜੀ ਹੈ ਤੁਹਾਡੀ ਇੱਥੇ?
ਹਾਂਜੀ, ਜੇਈ ਦੀ ਬਿਜਲੀ।
ਕਿਸ ਚੀਜ਼ ਦੀ ਡਿਊਟੀ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
ਹਾਂਜੀ, ਕੀ ਮਾਮਲਾ ਹੈ?
ਸਰ ਕੀ ਮਾਮਲਾ ਕੀ ਹੋਇਆ ਵਾ? ਸਰ ਮਾਮਲਾ ਕੀ ਹੋਇਆ ਸਰ?
ਇੱਕ ਮਿੰਟ ਆ ਗਿਆ, ਇੱਕ ਮਿੰਟ ਮੈਂ ਕਰੇ।
ਸੋ ਦੇਖ ਭੱਜਦਾ ਨਜ਼ਰ ਆ ਰਿਹਾ ਵਾ, ਕਹਿ ਸਕਦੇ ਹਾਂ ਕਿ ਇੱਥੇ ਸਾਫ ਕੀ ਕਹਿਣਾ ਚਾਹੋਗੇ, ਕਿਉਂ ਭੱਜਦਾ ਨਜ਼ਰ ਆ ਰਿਹਾ?
ਕਿਉਂਕਿ ਇਹਨਾਂ ਨੇ ਪੈਸੇ।
ਸਰ, ਅਸੀਂ ਆਪਾਂ ਇੱਥੇ ਪਹੁੰਚੇ ਆ ਤੇ ਕਿਤੇ ਨਾ ਕਿਤੇ ਅਫਸਰ ਭੱਜਦਾ ਨਜ਼ਰ ਆਇਆ, ਕੀ ਕਹਿਣਾ ਚਾਹੋਗੇ ਇਹਦੇ ਨਾਲ, ਕੀ ਚੱਕਰ ਹੈ?
ਬਿਲਕੁਲ ਜੀ, ਭੱਜਦਾ ਨਜ਼ਰ ਆਇਆ ਕਿਉਂਕਿ ਇਹਨਾਂ ਦੇ ਮਨ 'ਚ ਖੋਟ ਹੈ ਜੀ, ਬਿਜਲੀ ਮਹਿਕਮੇ 'ਚ ਖੋਟ ਹੈ ਜੀ।
ਜੀ ਜੀ
ਸਾਨੂੰ ਅਗਰ ਕੋਈ ਸਾਡਾ ਕਨੈਕਸ਼ਨ ਅਗਰ ਕੱਟਿਆ ਗਿਆ, ਸਾਨੂੰ ਬਗੈਰ ਵਿਦਆਊਟ ਨੋਟਿਸ ਦੇ ਕੇ ਕੱਟਿਆ ਗਿਆ, ਸਾਡੇ ਕੌਨਸੈਂਟ ਤੋਂ ਬਗੈਰ ਕੱਟਿਆ ਗਿਆ।
ਜੀ ਜੀ
ਔਰ ਮੈਨੂੰ ਲੱਗਦਾ ਜੀ ਐਜ਼ ਪਰ ਇਹਨਾਂ ਦੀ ਡ- ਸਾਡੇ ਨਾਲ ਗੱਲ ਹੋਈ ਹੈ ਅਤੇ ਮੈਨੂੰ ਐਂ ਲੱਗਦਾ ਕਿ ਇਹਨਾਂ ਨੇ ਕੋਈ ਪੈਸਿਆਂ ਦੀ ਡਿਮਾਂਡ ਕੀਤੀ ਸੀਗੀ ਜੀ, ਜੋ ਅਸੀਂ ਨਹੀਂ ਦੇ ਸਕੇ, ਕਿਉਂਕਿ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਜੀ ਵੱਲੋਂ, ਸਾਡੇ ਜਿਹੜੇ ਚੀਫ ਮਿਨਿਸਟਰ ਨੇ, ਉਹਨਾਂ ਵੱਲੋਂ ਇਹ ਕਿਹਾ ਕਿ ਕਰਪਟ ਫਰੀ ਪੰਜਾਬ ਰੱਖਣਾ, ਔਰ ਕਰਪਟ ਫਰੀ ਪੰਜਾਬ ਮੈਨੂੰ ਲੱਗਦਾ ਨਹੀਂ ਹੈ ਜੀ ਸਾਡਾ ਕਰਪਟ ਫਰੀ ਪੰਜਾਬ ਹੈਗਾ।
ਜੀ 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 ਜੀ।
ਹਰੇਕ ਛੋਟਾ ਛੋਟੇ ਛੋਟੇ ਤੋਂ ਛੋਟੇ ਕਨੈਕਸ਼ਨ ਲਵਾਉਣ ਵਾਸਤੇ ਵੀ ਸਾਨੂੰ ਪੈਸੇ ਦੇਣੇ ਪੈਂਦੇ ਆ।
ਕੀ ਤੁਹਾਡੇ ਤੋਂ ਪੈਸੇ ਦੀ ਮੰਗ ਕੀਤੀ ਗਈ ਸੀ?
ਬਿਲਕੁਲ ਜੀ, ਇਹਨਾਂ ਨੇ ਕੀਤੀ ਗਈ ਤਾਂ ਹੀ ਅਸੀਂ ਦਿੱਤੇ ਨਹੀਂ, ਸਾਡਾ ਕਨੈਕਸ਼ਨ ਕੱਟ ਦਿੱਤਾ ਜੀ ਇਹਨਾਂ ਨੇ।
ਹੋਰ ਕੋਈ ਰੀਜ਼ਨ ਨਹੀਂ ਹੈਗਾ?
ਨਹੀਂ ਹੈ ਜੀ, ਹੋਰ ਕੋਈ ਰੀਜ਼ਨ
ਜੋ ਇਹ ਕਹਿ ਰਹੇ ਸੀਗੇ ਬਿਜਲੀ ਪਾਸ ਹੋ ਰਹੀ ਜਾਂ ਕੁਛ ਆ, ਉਹ ਸਭ ਇੱਕ ਝੋਲੇ 'ਚ ਪਾਉਣ ਵਾਲੀ ਗੱਲ ਹੈ।
ਕੋਈ ਨਹੀਂ ਹੈ ਜੀ, ਝੋਲੇ 'ਚ ਪਾਉਣ ਵਾਲੀ ਗੱਲ ਹੈ ਜੀ।
ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਜੀ ਆ ਜਿਹੜੇ ਇਹੋ ਜਿਹੇ ਅਫਸਰਾਂ ਨੂੰ ਇਹਨਾਂ ਦੀ ਨੌਕਰੀਆਂ ਖਤਮ ਕੀਤੀਆਂ ਜਾਣ, ਠੀਕ ਹੈ ਜੀ। ਸਰਕਾਰ ਨੂੰ ਵੀ ਇਹੀ ਸਾਡੀ ਬੇਨਤੀ ਹੈ, ਜਿਹੜੇ ਇਹੋ ਜਿਹੇ ਕਰਪਟ ਆਫਿਸਰਸ ਨੇ ਜਿਹੜੇ ਬਿਜਲੀ ਮਹਿਕਮੇ 'ਚ ਨੇ, ਇਹਨਾਂ ਦੀ ਨੌਕਰੀਆਂ ਖਤਮ ਕੀਤੀਆਂ ਜਾਣ ਜੀ। ਆਹੀ ਮੰਗ ਹੈ ਜੀ। ਸਤਿ ਸ਼੍ਰੀ ਅਕਾਲ।